ਭਗਵੰਤ ਮਾਨ ਦੇ ਖੁਦ ਤੇ ਦੋ ਤਿੰਨ ਪਰਚੇ ਹੁੰਦੇ ਆ।
ਅੱਛਾ, ਇਹ ਕਿਵੇਂ? ਤੁਸੀਂ ਦੇਖੋ ਉਹਨਾਂ ਦੇ ਖਾਸ ਬੰਦੇ ਹੋ, ਜਾਂ ਤਾਂ ਸਾਨੂੰ ਲਾਭ ਉੱਗੋਂ ਕੋਲੇ ਲੈ ਚਲੋ, ਅਸੀਂ ਕੋਈ ਗੱਲ ਕਰ ਲਈਏ, ਜਾਂ ਉਹਨਾਂ ਨੂੰ ਪਿੰਡ 'ਚ ਸੱਦ ਲਓ, ਇਹ ਗੱਲ ਨਹੀਂ ਕਰੀ।
ਨਾ ਨਾ ਬਾਈ, ਉਹ ਲਿਆ-
ਤਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਅੱਗੇ ਹਰੇਕ ਨਾਲ ਧੱਕਾ ਹੋਣਾ ਜੇ ਅੱਜ ਆਪਾਂ ਨਾ ਬੋਲੇ ਹਨਾ।
ਉਹ ਤਾਂ ਬਾਈ ਭਾਨੇ ਦਾ ਵਿਰੋਧ ਕਰਦਾ, ਉਹ ਸਾਡੀਆਂ ਵੀਡੀਓ ਬਣਾ ਬਣਾ ਬਹੁਤ ਬੰਦੇ ਬਾਈ, ਬਹੁਤ ਬੰਦਿਆਂ ਨੇ ਦੁੱਧ ਬੰਦ ਕਰਤਾ ਉਹਦਾ।
ਜਿਵੇਂ ਮੋਗੇ ਤੋਂ ਅਹਿਮਦਪੁਰ ਪਿੰਡ ਆ ਮੇਰਾ, ਵੀ ਇਹ ਇਹ ਜਿਹੜੀ ਉਹ ਪੇਜ ਵਾਲਿਆਂ ਨੂੰ ਚੱਕੀ ਜਾਂਦਾ, ਕਮੈਂਟ ਕਰਨ ਤੇ ਦੋ ਸੌ ਪਚਾਨਵੇਂ ਦਾ ਪਰਚਾ ਹਨਾ, ਰੋਕੀ ਜਾਂਦੇ ਨੇ। ਇਹ ਯਾਰ ਸੰਵਿਧਾਨ ਦੇ ਮੁਤਾਬਕ ਸਰਕਾਰ ਚ ਕਹਿੰਦੇ ਜੇ ਅਸੀਂ ਚਲਾਉਂਦੇ ਆ। ਇਹਨੇ ਪਿੱਛੇ ਡਾਕਟਰ ਅੰਬੇਡਕਰ ਦੀ ਤੇ ਭਗਤ ਸਿੰਘ ਦੀ ਫੋਟੋ ਲਾਈ ਹੋਈ ਆ। ਮੈਂ ਕਹਿੰਦਾ ਉਹਦੀਆਂ ਵੀਡੀਓ ਕੱਢ ਲਓ, ਕਾਨੂੰਨ ਪੜ੍ਹਾ ਲਓ ਕਿਸੇ ਜੱਜ ਨੂੰ ਜਾਂ ਵਕੀਲ ਨੂੰ, ਮੈਂ ਮੈਂ ਦੱਸ ਦੂੰ ਜਿੰਨੀ ਕੁ ਨੌਲੇਜ ਆ। ਭਗਵੰਤ ਮਾਨ ਦੇ ਖੁਦ ਤੇ ਦੋ ਤਿੰਨ ਪਰਚੇ ਹੁੰਦੇ ਆ।
ਅੱਛਾ, ਇਹ ਕਿਵੇਂ?
ਉਹਦੀਆਂ ਗੱਲਾਂ ਕੱਢ ਲਓ, ਝੂਠ ਬੋਲੇ ਹੋਏ ਉਹਦੇ।
ਠੀਕ ਹੈ।
ਤੇ ਜਾਂ ਮੈਂ ਇੱਕ ਬੇਨਤੀ ਕਰਦਾ, ਤੁਸੀਂ ਇਹ ਮੇਰੀ ਵੀਡੀਓ ਤੱਕ ਪਹੁੰਚਾ ਦਿਓ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਭਗਤ ਸਿੰਘ ਦੀ ਫੋਟੋ ਲਾ ਦੇ ਬਾਈ, ਕਾਹਨੂੰ ਕਾਹਨੂੰ ਬੇਅਦਬੀ ਕਰੀ ਜਾਂਦਾ।
ਠੀਕ ਹੈ।
ਜਿਹੜੇ ਸੰਵਿਧਾਨ ਨੇ, ਜਿਹੜੇ ਬੰਦੇ ਨੇ ਲਿਖ ਕੇ ਦਿੱਤਾ, ਉਹ ਅੰਬੇਡਕਰ ਨੇ ਕਿਹਾ ਸੀ ਸੰਵਿਧਾਨ ਚੰਗਾ ਜਾਂ ਮਾੜਾ ਹੋਊਗਾ ਜਦੋਂ ਇਹ ਉਹਨਾਂ ਦੇ ਜਿਨ੍ਹਾਂ ਦੇ ਹੱਥ 'ਚ ਹੋਇਆ ਪਾਵਰ ਹੋਈ, ਜੇ ਉਹ ਚੰਗੇ ਜਾਂ ਮਾੜੇ ਹੋਏ ਸੰਵਿਧਾਨ ਉਵੇਂ ਦਾ ਹੋਊਗਾ। ਤੇ ਇਸ ਟਾਈਮ ਸੰਵਿਧਾਨ ਨੂੰ ਤੂੰ ਮਾੜਾ, ਉਹਦੀਆਂ ਧੱਜੀਆਂ ਉਡਾ ਰਿਹਾ, ਠੀਕ ਹੈ ਨਾ? ਪ੍ਰੋਟੈਸਟ ਕਰਨ ਦਾ ਅਧਿਕਾਰ ਆ ਲੋਕਾਂ ਨੂੰ, ਪ੍ਰੋਟੈਸਟ ਕਰਨ ਗਏ, ਤੁਸੀਂ ਰਸਤਾ ਬਣਾ ਕੇ ਦੇਣਾ ਸੀਗਾ ਵੀ ਇੱਥੋਂ ਦੀ ਜਾਓ, ਸੜਕਾਂ ਤੇ ਆ ਸਕਦੇ ਆ। ਬਾਬਾ ਸਾਹਿਬ ਨੇ ਕਲਮ ਨਾਲ ਲਿਖਿਆ ਹੋਇਆ ਉਹ ਸੰਵਿਧਾਨ ਦੇ ਵਿੱਚ, ਜਿਹਦੀ ਉਹ ਫੋਟੋ ਲਾਈ ਬੈਠੇ ਪਿੱਛੇ। ਤੇ ਫਿਰ ਲੋਕਾਂ ਨੂੰ ਰੋਕਿਆ ਕਾਹਤੋਂ?
ਜੇ ਰੋਕਿਆ ਤਾਂ ਹੀ ਇੰਨਾ ਕੁਝ ਹੋਇਆ।
ਰੋਕਿਆ ਕਾਹਤੋਂ? ਕਿਉਂਕਿ ਇਹ ਰੋਕਣਾ ਹੀ ਸੰਵਿਧਾਨ ਦੀ ਉਲੰਘਣਾ ਕਰਨਾ, ਇੱਥੇ ਹੀ ਭਗਵੰਤ ਮਾਨ ਤੇ ਪਰਚਾ ਹੁੰਦਾ, ਕੇਜਰੀਵਾਲ ਤੇ ਪਰਚਾ ਹੁੰਦਾ। ਸਾਹਿਬ ਮੈਂ ਹੁਣ ਇੱਕ ਹੋਰ ਅਪੀਲ ਕਰਦਾ, ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਨੇ ਇੱਕ ਸ਼ਬਦ ਬੋਲੇ ਨਾ ਪਾਥੀਆਂ ਵਾਲੇ, ਲੋਕ ਉਹ ਗੱਲ ਤੇ ਖਰੇ ਉਤਰਨਗੇ ਜੇ ਅੱਜ ਭਾਨੇ ਨੂੰ ਨਾ ਛੱਡਿਆ।
ਸਹੀ ਹੈ।
ਪਿੰਡਾਂ ਦੇ ਵਿੱਚ ਇਹ ਕਹਿੰਦੇ ਨਾ ਵੀ ਪਾੜਾ ਪਾਉਂਦਾ, ਉਹ ਪਾੜਾ ਪਾਉਂਦਾ, ਸਰਕਾਰ ਆਹ ਪਾਉਂਦੀ, ਉਹ ਪਾਉਂਦਾ। ਇਦੋਂ ਬਾਅਦ ਪਿੰਡਾਂ ਦੇ ਆਮ ਆਦਮੀ ਦੇ ਵਰਕਰਾਂ ਨਾਲ ਵੀ ਪਿੰਡਾਂ ਵਾਲੇ ਪਾੜਾ ਪਾਉਣਗੇ। ਸਾਹਮਣੇ ਵੀਰ ਖੜਿਆ, ਆ ਜਾ ਬਾਈ ਇੱਧਰ ਦੀ ਆ ਜਾ। ਇਹਨਾਂ ਨੇ ਡੈਰੀ 'ਚ ਦੁੱਧ ਬੰਦ ਕਰਤਾ ਉਹਦੇ ਪਿੰਡ 'ਚ, ਕਹਿੰਦਾ ਆਮ ਆਦਮੀ ਦਾ ਬੰਦਾ ਐਮਐਲਏ ਨਾਲ ਉਹਦੀ ਬਹਿਣੀ ਉੱਠਣੀ ਆ।
ਜਿਹੜਾ ਡੈਰੀ
ਹਾਂ, ਇੱਕ ਮਿੰਟ, ਇਹਦੀ ਉਹ ਡੈਰੀ ਪਾਉਂਦਾ, ਉਹ ਐਮਐਲਏ ਨਾਲ ਬਹਿੰਦਾ ਉੱਠਦਾ। ਇਹਨੇ ਕਹਿੰਦੇ ਬਾਈ ਤੂੰ ਉਹਨੂੰ ਕਹਿ ਭਾਨੇ ਵਾਲਾ ਕੰਮ ਗਲਤ ਕੀਤਾ, ਉਹ ਕਹਿੰਦਾ ਨਹੀਂ ਕਹਿਣਾ। ਇਹਨਾਂ ਨੇ ਦੁੱਧ ਪਾਉਣੋਂ ਹਟਾ ਲਿਆ, ਕਹਿੰਦੇ ਸਾਰਿਆਂ ਨੂੰ ਹਟਾਵਾਂਗੇ। ਇਹ ਚੀਜ਼ ਨਾਲ ਪਿੰਡਾਂ ਜਿਹੜੇ ਕਹਿੰਦੇ ਹੁੰਦੇ ਨੇ ਵੀ ਪਾੜਾ ਪਾੜਾ ਨਾ ਪੈ ਜੇ, ਆਰਥਿਕ ਪਾੜਾ, ਜਾਤੀ ਪਾੜਾ, ਪੰਜਾਬ 'ਚ ਸ਼ਾਂਤਮਈ, ਉਹ ਸੰਵਿਧਾਨ ਕਹਿੰਦਾ ਪੰਜਾਬ 'ਚ ਸ਼ਾਂਤੀ ਚਾਹੀਦੀ ਆ। ਪਰ ਇਕੱਲੇ ਭਾਨੇ ਵਾਲੇ ਤੇ ਨੌਜਵਾਨਾਂ ਨੂੰ ਤੂੰ ਇੰਨਾ ਤੰਗ ਕਰਨ ਲੱਗਾ, ਕਮੈਂਟਾਂ ਵਾਲਿਆਂ ਨੂੰ, ਬੋਲਣ ਵਾਲਿਆਂ ਨੂੰ, ਪਰਚੇ ਤੇ ਪਰਚਾ, ਪਰਚੇ ਤੇ ਪਰਚਾ, ਪੇਜ ਬੰਦ ਕਰਾ ਤੇ ਤੇਰਾ ਲੈਵਲ ਤੇ ਤੇਰੀ ਸੋਚ ਦਾ ਦਾਇਰਾ ਪਤਾ ਲੱਗ ਗਿਆ ਕਿੱਡਾ ਕੁ ਘੇਰਾ ਤੇਰਾ, ਜਾਂ ਦਾਰੂ ਵਧਾਤੀ ਜਾਂ ਤੂੰ ਘਟਾਤੀ, ਐਂ ਵੀ ਹੋ ਸਕਦਾ ਹਨਾ। ਤੇ ਵੀ ਇਸ ਕਰਕੇ ਵੀ ਗੱਲ ਬਹੁਤ ਜ਼ਿਆਦਾ ਜਦੋਂ ਉਹਨਾਂ ਨੇ ਰੋਕਾਂ ਲਾਤੀਆਂ ਤਾਂ ਸੰਵਿਧਾਨ ਦੀਆਂ ਧੱਜੀਆਂ ਉਡਾਤੀਆਂ। ਤੇ ਇਸ ਤੋਂ ਬਾਅਦ ਜਿਹੜਾ ਕੁਝ ਪਿੰਡਾਂ 'ਚ ਹੋਊਗਾ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਤੇ ਕੇਜਰੀਵਾਲ ਦੀ, ਆ ਬੌਕਰ ਪਾਰਟੀ ਦੀ ਤੇ ਭਗਵੰਤ ਮਾਨ ਤੇ ਹੋਊਗੀ। ਜੇ ਪਿੰਡਾਂ 'ਚ ਕੁਝ ਵੀ ਹੁੰਦਾ ਉਹਦੇ ਜ਼ਿੰਮੇਵਾਰ ਇਹ ਸਰਕਾਰ ਆ। ਮੈਂ ਇਹ ਕਹਿਣਾ ਜੋ ਮਰਜ਼ੀ ਹੋਵੇ ਇਹਦੀ ਜ਼ਿੰਮੇਵਾਰੀ ਉੱਥੋਂ ਦਾ ਥਾਣਾ, ਉੱਥੋਂ ਦਾ ਐਮਐਲਏ ਭਗਵੰਤ ਮਾਨ ਐਂਡ ਕੇਜਰੀਵਾਲ।
ਤੇ ਕੀ ਡੈਰੀ ਵਾਲਾ ਕੀ ਤੁਹਾਡਾ ਮਸਲਾ ਹੈ ਕੋਈ?
ਹਾਂ ਬਾਈ।
ਕਿਵੇਂ ਤੇ ਕਿੱਥੋਂ ਆਏ?
ਸਾਡਾ ਪਿੰਡ ਰਾਜੀ ਆ ਬਾਈ ਸਾਡਾ।
ਰਾਜੀਆ?
ਹਾਂ, ਰਾਜ ਹਾਂ, ਨਾਲ ਹੀ ਆ ਬਾਈ।
ਰਾਜੀਆ ਤਾਂ ਨਾਲ ਹੀ ਹੈ।
ਜਿਹੜਾ ਸਾਡਾ ਉਹ ਡੈਰੀ ਵਾਲਾ ਬੰਦਾ ਹੈ, ਉਹ ਹੈਗਾ ਭਾ- ਇਹਦਾ ਆਪਣੇ ਲਾਭ ਉੱਗੋ ਦਾ ਖਾਸ ਬੰਦਾ ਬਾਈ ਜਮਾ।
ਠੀਕ ਹੈ।
ਅਸੀਂ ਉਹਨੂੰ ਆਖਿਆ ਵੀ ਜਾਂ ਤਾਂ ਬਾਈ ਵੀਡੀਓ ਬਣਾ ਕੇ ਪਾ ਸਰਕਾਰ ਦੇ ਵਿਰੁੱਧ, ਬਾਈਕਾਟ ਕਰ ਦੇ ਆਮ ਆਦਮੀ ਦਾ, ਨਹੀਂ ਲਾਭ ਉੱਗੋ ਨੂੰ ਕਹਿ ਕੇ ਕਹਿ ਵੀ ਭਾਈ ਤੂੰ ਕੁਛ ਬੋਲ ਭਾਨੇ ਦੇ ਹੱਕ 'ਚ।
ਉਹ ਕਹਿੰਦਾ ਵੀ ਮੈਂ ਨਹੀਂ ਬੋਲਦਾ। ਅਸੀਂ ਬਾਈ ਉਹਦਾ ਬਾਈਕਾਟ ਕਰਤਾ ਵੀ ਤੇਰੀ ਡਾਇਰੀ ਤੇ ਅੱਜ ਤੋਂ ਬਾਈ ਦੁੱਧ ਬੰਦ।
ਨਹੀਂ, ਤੁਸੀਂ ਇਹ ਨਹੀਂ ਕਿਹਾ ਉਹਨਾਂ ਨੂੰ ਵੀ ਤੁਸੀਂ ਦੇਖੋ ਉਹਨਾਂ ਦੇ ਖਾਸ ਬੰਦੇ ਹੋ, ਜਾਂ ਤਾਂ ਸਾਨੂੰ ਲਾਭ ਉੱਗੋਂ ਕੋਲੇ ਲੈ ਚਲੋ, ਅਸੀਂ ਕੋਈ ਗੱਲ ਕਰ ਲਈਏ, ਜਾਂ ਉਹਨਾਂ ਨੂੰ ਪਿੰਡ 'ਚ ਸੱਦ ਲਓ, ਇਹ ਗੱਲ ਨਹੀਂ ਕਰੀ?
ਨਾ ਨਾ ਬਾਈ, ਉਹ ਲਿਆਉਂਦੇ ਨਹੀਂ। ਉਹ ਤਾਂ ਬਾਈ ਭਾਨੇ ਦਾ ਵਿਰੋਧ ਕਰਦਾ, ਉਹ ਸਾਡੀਆਂ ਵੀਡੀਓ ਬਣਾ ਬਣਾ ਆਪਦੇ ਕੋਲੇ ਰਿਕਾਰਡ ਰੱਖਦਾ।
ਠੀਕ ਹੈ।
ਮਤਲਬ ਜਦੋਂ ਦੇ ਧਰਨੇ ਤੇ ਗਏ ਉਹਦੇ ਵੀ ਉਹ ਗੁਪਤ ਗਿਆ, ਨਾਲ ਵਿੱਚ ਗਿਆ। ਇਹ ਬਾਈ ਦੀ ਵੀਡੀਓ ਵੀ ਉਹ ਦੋ ਚਾਰ ਬਣਾ ਕੇ ਵਾਇਰਲ ਕਰੀਆਂ ਨੇ, ਪਾਈਆਂ ਨੇ। ਤੇ
ਨਹੀਂ, ਹੋਰ ਤੁਹਾਡੇ ਪਿੰਡ ਦੇ ਹੋਰ ਲੋਕਾਂ ਨੇ ਵੀ ਉਹਦਾ ਵਿਰੋਧ ਕਰਿਆ ਦੁੱਧ ਦਾ?
ਬਹੁਤ ਬੰਦੇ ਬਾਈ, ਬਹੁਤ ਬੰਦਿਆਂ ਨੇ ਦੁੱਧ ਬੰਦ ਕਰਤਾ ਉਹਦਾ।
ਠੀਕ ਹੈ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਬਾਈ ਬੰਦ ਕਰਤਾ, ਬਾਈਕਾਟ ਕਰਤਾ ਇਹ ਤੋਂ ਬਾਅਦ ਬਸ।
ਠੀਕ ਹੈ, ਉਹ ਡੇਅਰੀ ਵਾਲੇ ਦਾ
ਜਮਾ ਬਸ।
ਤੇ ਹੁਣ ਹਿਸਾਬ ਲਾ ਲਓ, ਆਪਾਂ ਨਾ ਕਿਸੇ ਤੋਂ ਹੱਥਦਾਰਾ ਦੋ ਹਜ਼ਾਰ ਰੁਪਇਆ ਦੇ ਦਈਏ, ਆਪਾਂ ਕਿਸੇ ਤੋਂ ਉਹ ਵਾਪਸ ਨਹੀਂ ਲੈ ਸਕਦੇ। ਉਰੇ ਭਾਨੇ ਨੇ ਲੋਕਾਂ ਦੇ ਲੱਖਾਂ ਰੁਪਏ ਕਢਾਤੇ ਹਨਾ। ਹੁਣ ਉਹੀ ਯਾਰ ਤੁਸੀਂ ਇੱਕ ਦੇਖੋ, ਹੁਣ ਚੰਨੀ ਸੀਗਾ, ਚੰਨੀ ਦਾ ਭਗਵੰਤ ਮਾਨ ਨੇ ਡਟ ਕੇ ਨਾ ਆਪਣਾ ਭਾਨੇ ਨੇ ਡਟ ਕੇ ਵਿਰੋਧ ਕਰਿਆ, ਫਿਰ ਵੀ ਚੰਨੀ ਭਗ- ਆਪਣਾ ਹੀ ਭਾਨੇ ਦੇ ਹੱਕ 'ਚ ਆ ਅੱਜ ਵੀ। ਉਹਦਾ ਲੈਵਲ ਦੇਖੋ ਤੁਸੀਂ, ਬੰਦੇ ਦੀ ਨਿਮਰਤਾ ਦੇਖੋ ਵੀ ਅੱਜ ਵੀ ਉਹ ਭਾਨੇ ਦੇ ਹੱਕ 'ਚ ਆ ਰਿਹਾ ਹਨਾ। ਤਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਅੱਗੇ ਹਰੇਕ ਨਾਲ ਧੱਕਾ ਆਉਣਾ, ਜੇ ਅੱਜ ਆਪਾਂ ਨਾ ਬੋਲੇ ਹਨਾ, ਆਪਾਂ ਸੱਚ ਦੀ ਆਵਾਜ਼ ਦੱਬ ਰਹੇ ਨੇ ਇਹ, ਤਾਂ ਆਪਾਂ ਆਵਾਜ਼ ਨਾ ਦੱਬਣ ਦੋ, ਕਿਉਂਕਿ ਇੰਨਾ ਜ਼ਿਆਦਾ ਧੱਕਾ ਜਿਵੇਂ ਭਾਨੇ ਨਾਲ ਹੋਇਆ, ਇਹ ਹਰੇਕ ਪੰਜਾਬ ਦੇ ਪੁੱਤ ਨਾਲ ਹੋਣਾ ਹਨਾ।
ਬਿਲਕੁਲ ਬਾਈ।
ਪਹਿਲੀ ਗੱਲ ਤਾਂ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿਣਾ ਹੈ, ਠੀਕ ਹੈ ਜੀ। ਉਦੋਂ ਬਾਅਦ ਬੇਨਤੀ ਇਹ ਹੈ ਵੀ ਭਾਨਾ ਵੀਰ ਹਰੇਕ ਵੀਰ ਦੀ, ਚਾਹੇ ਕੋਈ ਕਿਤੋਂ ਵੀ ਹੈ, ਹਰੇਕ ਦੀ ਮਦਦ ਕਰਦਾ ਸੀਗਾ। ਮੈਂ ਆਪਦੀ ਗੱਲ ਕਰਦਾ ਪਹਿਲਾਂ ਤਾਂ ਮੇਰੀ ਮਾਤਾ ਦੀ ਪਿੱਤੇ 'ਚ ਪਥਰੀਆਂ ਸੀਗੀਆਂ।
ਇੱਥੋਂ ਤੁਸੀਂ?
ਮੈਂ ਰਾਜੀਏ ਤੋਂ ਹੀ ਹਾਂ। ਹਾਂ, ਇਹਨਾਂ ਵੀਰਾਂ ਨੇ ਵੀ ਬਹੁਤ ਸਹਿਯੋਗ ਦਿੱਤਾ ਮੇਰੀ ਮਾਤਾ ਦੇ ਇਲਾਜ ਵਾਸਤੇ। ਉਸ ਤੋਂ ਬਾਅਦ ਜਿੰਨੀ ਕੁ ਸਾਡੇ 'ਚ ਪ- ਪਹੁੰਚ ਸੀ ਅਸੀਂ ਇਲਾਜ ਕਰਵਾਇਆ ਜੀ। ਸਾਨੂੰ ਖੱਜਲ ਖੁਆਰ ਕਰਾਇਆ ਪਹਿਲਾਂ ਤਾਂ ਡਾਕਟਰਾਂ ਨੇ, ਕਦੇ ਪੀਜੀਆਈ 'ਚ, ਕਦੇ ਪਟਿਆਲੇ, ਕਦੇ ਬੱਤੀ ਸੈਕਟਰ। ਤੇ ਉਸ ਤੋਂ ਬਾਅਦ ਜੋ ਜਿੰਨੀ ਕੁ ਸਾਡੇ ਕੋਲ ਹੈਗੀ ਸੀ ਜਮ੍ਹਾਂ ਪੂੰਜੀ ਅਸੀਂ ਲਾਤੀ। ਲਾਉਣ ਤੋਂ ਬਾਅਦ ਅਸੀਂ ਵੀਡੀਓ ਬਣਾ ਕੇ ਇਹਨਾਂ ਬਾਈ ਨੂੰ ਭੇਜੀ। ਫਿਰ ਬਾਈ ਨੇ ਵੀਡੀਓ ਦੇਖ ਕੇ ਅ, ਖੁਦ ਸਾਡੇ ਕੋਲ ਪਹੁੰਚ ਕੇ ਅ, ਜਿੰਨਾ ਖਰਚਾ ਹੋਇਆ ਸੀਗਾ, ਕੁਛ ਤਾਂ ਪਿੰਡ ਨੇ ਸਾਡੀ ਮਦਦ ਕੀਤੀ ਹੈ ਜੀ, ਕੁਛ ਬਾਈ ਨੇ ਮਦਦ ਕੀਤੀ ਹੈ। ਭਾਨੇ ਸਿੱਧੂ ਨੇ ਬਾਈ ਖੁਦ ਕੋਲ ਨਾਲ ਖੜ ਕੇ ਮੇਰੀ ਮਾਤਾ ਦਾ ਇਲਾਜ ਕਰਵਾਇਆ।
ਤੁਸੀਂ ਆਪ ਇਹ ਚੀਜ਼ਾਂ ਸਾਰੀਆਂ ਮੈਂ ਦ- ਦੱਸਣ ਦਾ ਭਾਵ ਇਹ ਹੈ ਸਰਕਾਰ ਨੂੰ ਵੀ ਜਿਹੜੇ ਲੋਕ ਚੰਗੇ ਕੰਮ ਸਮਾਜ ਵਾਸਤੇ ਕਰਦੇ ਨੇ, ਸੋਡੇ ਵਾਲੇ ਕੰਮ ਲੋਕ ਕਰੀ ਜਾਂਦੇ ਨੇ, ਉਹਨਾਂ ਨੂੰ ਤੁਸੀਂ ਐਪਰੀਸ਼ੀਏਟ ਕਰੋ, ਨਾ ਕਿ ਉਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਉਹਨਾਂ ਨੂੰ ਐਪਰੀਸ਼ੀਏਟ ਕਰੋਗੇ, ਉਹ ਤੁਹਾਡਾ ਸਾਥ ਦੇਣਗੇ, ਪਰ ਜੇ ਤੁਸੀਂ ਦੱਬੋਗੇ ਤਾਂ ਜਿਹੜੇ ਹੋਰ ਲੋਕ ਨੇ ਉਹਨਾਂ ਨੂੰ ਵੀ ਨਫ਼ਰਤ ਪਊਗੀ ਸਰਕਾਰ ਤੋਂ। ਠੀਕ ਹੈ ਜੀ।